ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Everyday With Shamsher channel ਤੇ। ਤੇ ਆਪਾਂ ਅੱਜ ਗੱਲ ਕਰਾਂਗੇ ਵੀ ਜਿਹੜੀ ਆਪਾਂ ਖੂਹੀਆਂ ਪਟਾਉਣੇ ਆ ਖੇਤਾਂ ਦੇ ਵਿੱਚ ਫਾਰਮ ਤੇ, ਉਹਨਾਂ 'ਚ ਆਪਾਂ ਨੂੰ ਇੱਕ ਸਭ ਤੋਂ ਵੱਡੀ ਸਮੱਸਿਆ ਇਹ ਆਉਂਦੀ ਆ ਵੀ ਇੱਕ ਤਾਂ ਆਪਣੇ ਫਾਰਮ ਤੇ ਚੂਹੇ ਬਹੁਤ ਜ਼ਿਆਦਾ ਹੁੰਦੇ ਨੇ ਫੀਡ ਕਾਰਨ। ਦੂਜੀ ਗੱਲ ਹੈ ਵੀ ਖੇਤਾਂ 'ਚ ਆਪਣਾ ਪੋਲਟਰੀ ਫਾਰਮ ਹੈ, ਖੇਤਾਂ ਦੇ ਵਿੱਚ ਬਾਹਰੋਂ ਵੀ ਖੇਤ 'ਚੋਂ ਵੀ ਬਹੁਤ ਚੂਹੇ ਆ ਜਾਂਦੇ ਨੇ। ਤੇ ਜਿਹੜੀਆਂ ਆਪਾਂ ਖੂਹੀਆਂ ਪੱਟਦੇ ਆ ਜਾਂ ਆਪਣੇ ਬੰਦਿਆਂ ਜਿਹੜੇ ਰਹਿੰਦੇ ਨੇ ਉਹਨਾਂ ਵਾਸਤੇ ਫਲੱਸ਼ ਬਣਾਉਣੇ ਆ, ਜਾਂ ਆਪਾਂ ਜਿਹੜੇ ਚਿਕਸ ਮੋਰਟੈਲਿਟੀ ਹੋ ਜਾਂਦੀ ਆ, ਮੋਰਟੈਲਿਟੀ ਸਿੱਟਣ ਵਾਸਤੇ ਆਪਾਂ ਖੂਹੀਆਂ ਬਣਾਉਣੇ ਆ, ਉਹਦੇ ਵਾਸਤੇ ਆਪਾਂ ਆਹ ਫਰਮਾ ਲਿਆ ਕੇ ਇੱਕ ਇਹ ਕਿਸੇ ਮਿੱਤਰ ਤੋਂ ਆਪਣੇ ਤੋਂ ਫਰਮਾ ਉਹਨੇ ਆਪਾਂ ਨੂੰ ਦੇਤਾ, ਆਹ ਬਣਾ ਰਹੇ ਹਾਂ ਅਸੀਂ ਇਹਦੇ ਡੱਗ ਜੇ। ਇਹ ਅੰਦਰੋਂ 2.5 ਫੁੱਟ ਇਹ ਚੌੜਾ, ਇਹਦੀ ਜਿਹੜੀ ਗੋਲਾਈ ਆ ਆਹ ਸਾਰੀ 2.5 ਫੁੱਟ ਆ ਅੰਦਰੋਂ ਇਹਦਾ ਹੋਲ, ਤੇ ਬਾਹਰੋਂ ਇਹ ਜੇ ਆਪਾਂ ਦਿਖਾਈਏ ਤੁਹਾਨੂੰ ਵੀ 4 ਫੁੱਟ ਉੱਚਾ। ਹੁਣ ਆਪਾਂ ਇਹ ਵਿਉਂਤਬੰਦੀ ਇਹ ਕਰੀ ਹੈ ਵੀ ਇੱਕ ਤਾਂ ਜਿਹੜਾ ਇੱਥੇ ਬੰਦਿਆਂ ਵਾਸਤੇ ਆਪਾਂ ਲੈਟਰੀਨ ਬਾਥਰੂਮ ਬਣਾਉਣਾ, ਉੱਥੇ ਤਿੰਨ ਡੱਗ ਦੱਬ ਕੇ ਛੇ ਆਹ ਨੀਚੇ ਖੂਹੀ 'ਚ ਦੱਬ ਦਿਆਂਗੇ, ਇਹਦਾ ਉੱਪਰੋਂ ਢੱਕਣ ਲਾ ਦਿਆਂਗੇ ਤੇ ਜਦੋਂ ਕਿਤੇ ਸਫਾਈ ਕਰਾਉਣ ਦੀ ਲੋੜ ਪਿਆ ਕਰੂ, ਹੋ ਜਾ ਕਰੂ, ਪਾਣੀ ਆਪਣਾ ਕਿਤੇ ਵੀ ਵੇਸਟ ਨਹੀਂ ਹੋਊ। ਹੁਣ ਉਹ ਸਾਹਮਣੇ ਆਪਣਾ ਉਹ ਦੇਖੋ ਬਾਹਰ ਪਾਣੀ ਨਿਕਲੀ ਜਾਂਦਾ, ਪਾਈਪ ਟੁੱਟ ਗਿਆ ਸੀ। ਇੱਥੇ ਕਣਕ ਦਾ ਹਰ ਇੱਕ ਫਸਲ ਦਾ ਨੁਕਸਾਨ ਹੁੰਦਾ, ਇਹ ਆਪਾਂ ਰੋਕ ਦੇਣਾ। ਹੁਣ ਤਾਂ ਜਿਹੜਾ ਹੋ ਗਿਆ ਹੋ ਗਿਆ। ਖੂਹੀ ਬਣਾਉਣੀ ਆ ਮੋਰਟੈਲਿਟੀ ਸਿੱਟਣ ਵਾਸਤੇ, ਤੇ ਉਹ ਵੀ ਆਪਾਂ ਇਸ ਤਰ੍ਹਾਂ ਹੀ ਕਰਨਾ। ਬਾਹਰ ਖੂਹੀ ਬਣਾ ਕੇ ਇਹਦੇ ਵਿੱਚ ਚਿਕਸ ਸਿੱਟ ਕੇ ਨਾਲੇ ਤਾਂ ਚੌੜੀ ਬਣ ਜੂ, ਉੱਪਰ ਦੀ ਨੂਣ ਪਾ ਦਿਆ ਕਰਨਾ, ਤੇ ਜਦੋਂ ਕਦੇ ਇਹਨੂੰ ਭਰਨ ਦੀ ਸਮੱਸਿਆ ਆਊਗੀ ਤਾਂ ਆਪਾਂ ਇਹ ਖਾਲੀ ਕਰਾ ਦਿਆ ਕਰਾਂਗੇ। ਇਹ ਵੀ ਖਾਲੀ ਕਰ ਦਿੰਦੇ ਨੇ ਮਸ਼ੀਨਾਂ ਵਾਲੇ, ਕਿਉਂਕਿ ਇਹਦੇ ਵਿੱਚ ਕਿਹੜਾ ਕੁਝ ਰਹਿੰਦਾ, ਸਾਰੇ ਮਤਲਬ ਸਾਰਾ ਕੁਝ ਇਹ ਮਲਬਾ ਹੀ ਬਣ ਜਾਂਦਾ। ਫਾਰਮ ਦੀ ਅਪਡੇਟ ਕਰ ਲਈਏ। ਜਿਹੜਾ ਫਾਰਮ ਆਪਣਾ, ਇਹ ਆਪਣਾ ਤਕਰੀਬਨ ਆਹ ਥਾਂਵਲੇ ਵੀ ਛੱਤ ਤੇ ਪਹੁੰਚ ਗਏ, ਉਧਰ ਵੀ ਸਾਰੇ ਤਕਰੀਬਨ ਨਿਗਾਹ ਮਾਰੋ ਕੂਲਿੰਗ ਪੈਡ ਵਾਲੀਆਂ ਜਗ੍ਹਾ ਵੀ ਹਨਾ। ਤੇ ਆਪਾਂ ਇੱਥੇ ਤੇ ਤੁਹਾਨੂੰ ਮੈਂ ਦੱਸਦਾ ਵੀ ਆਹ ਜਿਹੜੀ ਕੂਲਿੰਗ ਪੈਡ ਆ, ਇਹ ਦੇਖੋ ਆਪਾਂ 6 ਫੁੱਟ ਤੇ ਰੱਖਤਾ, ਮੇਰਾ ਕੱਦ 5'11, ਤੇ ਇੱਥੇ ਤੱਕ ਆ ਜਾਣੀ ਆ ਇਹ, ਥੋੜ੍ਹੀ ਜਿਹੀ ਇੱਕ ਦਾ ਉੱਪਰੋਂ ਚੱਕੀ ਜਾਣੀ ਆ। ਤੇ ਆਹ ਜਿਹੜਾ ਥਾਂਵਲੇ ਤੋਂ ਥਾਂਵਲੇ ਦੀ ਦੂਰੀ ਆ ਇਹਦੀ 10 ਫੁੱਟ ਰੱਖੀ ਆ, ਤਾਂ ਕਿ ਇੱਥੇ 6 ਫੁੱਟ ਦੀ ਕੂਲਿੰਗ ਪੈਡ ਲਗਭਗ ਇੱਥੇ ਕੁ ਫਿੱਟ ਹੋ ਜੇ, ਇੱਥੇ ਕੁ। ਤੇ ਇੱਥੇ ਆਪਣੇ ਇਹਦੇ ਬਰਾਬਰ ਹੀ ਚਿਕਸ ਆ ਜਾਣਾ, ਥੋੜ੍ਹਾ ਜਿਹਾ ਇਦੂੰ ਨੀਵਾਂ, ਟਾਇਲ ਕੁ ਕਹਿ ਲਓ ਵੀ ਥੋੜ੍ਹਾ ਜਿਹਾ 2 ਇੰਚ ਨੀਵਾਂ ਹਨਾ। ਤੇ ਇੱਥੋਂ ਫਿਰ ਇਹ ਸਾਰੀ ਹਵਾ ਖਿੱਚ ਕੇ ਪੱਖਿਆਂ ਨੇ ਉਧਰ ਲੈ ਕੇ ਜਾਣੀ ਆ। ਹੁਣ ਆਪਣੀ ਉਹ ਉਧਰਲੀ ਸਾਈਡ ਵਾਲੀ ਕੰਧ ਰਹਿ ਗਈ, ਜਿਹੜੀ ਮਿਸਤਰੀ ਸਾਹਿਬ ਨੇ 2-4 ਦਿਨਾਂ ਦੇ ਵਿੱਚ ਚੱਕ ਦੇਣਾ। ਉਦੋਂ ਬਾਅਦ ਗਾਡਰ ਨੱਥ ਕੇ ਫੇਰ ਆਪਾਂ ਬਾਂਸ ਲਿਆਵਾਂਗੇ, ਜਦੋਂ ਬਾਂਸਾਂ ਦੀ ਸਾਰੀ ਜਾਣਕਾਰੀ ਦੇਵਾਂਗੇ ਵੀ ਕਿਹੜਾ ਬਾਂਸ ਕਿਵੇਂ ਪਾਉਣਾ, ਕਿੰਨਾ ਸਸਤਾ ਪੈਂਦਾ ਉਹ, ਤੇ ਉਹਦੀ ਕਿੰਨੀ ਕੁ ਲਾਈਫ ਆ। ਲਾਈਫ ਤਾਂ ਆਪਾਂ ਤੁਹਾਨੂੰ ਦੱਸਤੀ ਵੀ ਉਹਨੂੰ 10 ਸਾਲ ਹੋ ਗਏ ਹਨਾ, 50 ਸਾਲ ਦੀ ਲਾਈਫ ਬਾਂਸ ਦੀ ਹੈਗੀ ਆ।
ਤੇ ਇਸ ਤੋਂ ਬਾਅਦ ਆਪਾਂ ਅੰਦਰ ਚੱਲਦੇ ਆਂ। ਅੰਦਰ ਚੱਲ ਕੇ ਆਪਾਂ ਅੱਜ ਦਿੰਦੇ ਆਂ ਤੁਹਾਨੂੰ ਅਪਡੇਟ ਚਿਕਸ ਬਾਰੇ। ਤੇ ਅੱਜ ਫਾਰਮ ਦਾ ਹੈਗਾ ਜੀ ਆਪਣਾ ਛੇਵਾਂ ਦਿਨ। ਤੇ ਜਿਵੇਂ ਆਪਾਂ ਤੁਹਾਨੂੰ ਦੱਸਿਆ ਵੀ ਆਪਾਂ ਨਾ ਭੱਠੀਆਂ ਦੇ ਵਿੱਚ ਐਦਾਂ ਹੀ ਜਦੋਂ ਆਹ ਬੂਰ ਪਾ ਦਿੰਦੇ ਆ, ਇਹ ਬੋਰੀਆਂ 'ਚ ਆਹ ਦੇਖੋ ਬੂਰਾ ਭਰਿਆ ਹੋਇਆ, ਇਹਨੂੰ ਬਾਹਰ ਨਹੀਂ ਸਿਲੰਡਰ ਕੱਢਦੇ। ਹੁਣ ਇਹ ਤਿਆਰੀ ਆ, ਪਰ ਹੁਣ ਭੱਠੀਆਂ ਦੀ ਘੱਟ ਲਾਉਣ ਦੀ ਲੋੜ ਪੈਂਦੀ ਆ। ਤੇ ਆ ਜਾਓ ਹੁਣ ਆਪਾਂ ਅੰਦਰ ਜਾ ਕੇ ਦੇਖਦੇ ਆਂ। ਆਹ ਦੇਖੋ ਇੱਧਰ ਵੀ ਇਹਨੇ ਪਰਦਾ ਖੋਲ੍ਹਿਆ ਹੋਇਆ ਤੇ ਥੋੜ੍ਹੀ ਜਿਹੀ ਗੈਸ ਬਣਨ ਲੱਗ ਗਈ ਹੁਣ ਇਸ ਟਾਈਮ। ਤੇ ਅੱਜ ਵੀ ਥੋੜ੍ਹੀ ਧੁੱਪ ਨਿਕਲੀ ਸੀ, ਪਰਦੇ ਖੋਲ੍ਹਣ ਲੱਗ ਗਏ ਆਪਾਂ ਹਫ਼ਤੇ ਬਾਅਦ। ਤੇ ਟੈਂਪਰੇਚਰ ਆ ਜਿਹੜਾ, ਜਗ੍ਹਾ ਵੀ ਵਧਾਤੀ ਆਪਾਂ। ਜਗ੍ਹਾ ਦੇਖੋ, ਜਗ੍ਹਾ ਦੋ ਤਿੰਨ ਥਾਮਲੇ ਵਧਾਤੇ। ਹੁਣ ਹੌਲੀ ਹੌਲੀ ਇਹਨੂੰ 10 ਦਿਨ ਤੱਕ ਆਪਾਂ ਅੱਗੇ ਵਾਂਗੂ ਸਾਰੇ ਫਾਰਮ 'ਚ ਕਰ ਦਿਆਂਗੇ। ਪਰ ਹੁਣ ਇੱਕ ਗੱਲ ਦਾ ਬਹੁਤ ਖਿਆਲ ਰੱਖਣਾ ਕਿ ਜਿਹੜੀ ਆਵਾਜ਼ ਆਈ ਤੋਂ ਆਪਾਂ ਰਿਲੀਫ ਪਲੱਸ ਪਾਉਂਦੇ ਸੀ, ਉਹਦੇ ਜਗ੍ਹਾ ਤੇ ਹੁਣ ਆਪਾਂ ਬਾਇਓ ਬੂਸਟਰ ਪਾਵਾਂਗੇ। ਥੋੜ੍ਹੀ ਥੋੜ੍ਹੀ ਚਿਕਸ ਦੇ ਵਿੱਚ ਆਵਾਜ਼ ਆ ਗਈ, ਤੁਸੀਂ ਇਹ ਚੰਗੀ ਤਰ੍ਹਾਂ ਦੇਖ ਲਓ। ਬਾਕੀ ਸਾਰੇ ਕਿਸਾਨ ਵੀਰ ਜਿਹੜੇ ਪੋਲਟਰੀ ਫਾਰਮ ਵਾਲੇ ਨੇ, ਉਹਨਾਂ ਨੂੰ ਪਤਾ ਹੀ ਹੈ। ਉਹਦਾ ਕਾਰਨ ਇਹ ਆ ਵੀ ਮੌਸਮ ਖਰਾਬ ਹੈ, ਧੁੰਦ ਰਹਿੰਦੀ ਹੈ, ਪਰਦੇ ਬੰਦ ਰਹਿੰਦੇ ਨੇ। ਰਿਲੀਫ ਪਲੱਸ ਵੀ ਕੰਮ ਕਰਦੀ ਹੈ, ਪਰ ਹੁਣ ਸਮਾਂ ਨਹੀਂ ਰਿਲੀਫ ਪਲੱਸ ਦਾ। ਹੁਣ ਇਸ ਵਾਰ ਰਿਲੀਫ ਪਲੱਸ ਨਾਲ ਸਰਨਾ ਨਹੀਂ, ਆਪਾਂ ਨੂੰ ਬਾਇਓ ਬੂਸਟਰ ਹੀ ਪਾਉਣੀ ਪੈਣੀ ਆ। ਬਾਇਓ ਬੂਸਟਰ ਜਦੋਂ ਤੁਸੀਂ ਪਾਉਣੀ ਆ ਤਾਂ ਇਹ 24 ਘੰਟਿਆਂ ਦੇ ਪਾਣੀ 'ਚ ਚਲਾਉਣੀ ਆ ਲਗਾਤਾਰ 3 ਦਿਨ। ਮੰਨ ਲਓ 72 ਘੰਟੇ ਇਹ ਦਵਾਈ ਪਾਉਣੀ ਆ। ਜਿਵੇਂ ਉੱਪਰ ਵਾਲੀ ਆਪਣੀ ਵੱਡੀ ਟੈਂਕੀ ਆ, ਉਹਦੇ ਵਿੱਚ ਆਹ ਅੱਧਾ ਲੀਟਰ ਪਾ ਦਿਓ ਤੇ ਚੱਲੀ ਜਾਊ। ਜਦੋਂ ਟੈਂਕੀ ਫੇਰ ਭਰਨੀ ਆ, ਪਾਣੀ ਖਤਮ ਹੋ ਗਿਆ, ਫੇਰ ਇਹ ਪਾ ਦਿਓ। ਤਾਂ 72 ਘੰਟੇ ਲਗਾਤਾਰ ਆਪਾਂ ਇਹ ਚਲਾਵਾਂਗੇ ਤਾਂ ਕਿ ਆਉਣ ਵਾਲੇ ਸਮੇਂ 'ਚ ਬੱਚੇ ਨੂੰ ਕੋਈ ਸਮੱਸਿਆ ਨਾ ਆਵੇ। ਆ ਦੇਖੋ ਤੁਸੀਂ, ਹੁਣ ਬੱਚਾ ਫੰਘ ਕੱਢਣ ਲੱਗ ਗਿਆ, ਪਰ ਹਲਕੀ ਹਲਕੀ ਆਵਾਜ਼ ਵੀ ਆ ਗਈ, ਕਿਉਂਕਿ ਇਹ ਐਂ ਹੁੰਦਾ ਜਿਵੇਂ ਨਾ ਆਪਾਂ ਮੰਨ ਲਓ ਵੀ ਪਾਣੀ ਪੀਂਦੇ ਨੇ ਸਾਰੇ ਇਕੱਠੇ। ਊਂ ਤਾਂ ਆਪਾਂ ਕੌਲੀਆਂ ਨਹੀਂ ਲਾਈਆਂ, ਕੌਲੀਆਂ ਵੀ ਲਾਵਾਂਗੇ ਕੱਲ੍ਹ ਕੁੱਲ੍ਹ ਨੂੰ। ਜਦੋਂ ਇਹ ਕੌਲੀਆਂ 'ਚ ਪਾਣੀ ਇਕੱਠੇ ਪੀਂਦੇ ਨੇ, ਫਿਰ ਇੱਕ ਦੂਜੇ ਦੀ ਇਨਫੈਕਸ਼ਨ ਹੋ ਜਾਂਦੀ ਆ। ਜਿਵੇਂ ਆਪਾਂ ਨੂੰ ਇੱਕ ਦੂਜੇ ਤੋਂ ਵਾਇਰਲ ਹੋ ਜਾਂਦਾ, ਉਸੇ ਤਰ੍ਹਾਂ ਹੀ ਇਹਨਾਂ ਨੂੰ, ਚਿਕਸ ਨੂੰ ਵੀ ਵਾਇਰਲ ਹੋ ਜਾਂਦਾ। ਤੇ ਅੱਜ ਦੀ ਵੀਡੀਓ 'ਚ ਵੀਰੋ ਇੰਨਾ ਹੀ ਸੀ। ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੇਂ ਵਲੌਗ 'ਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।